ਏਡਾ ਕੁ ਬੁਰਾ ਹਾਲ ਇਹਨਾਂ ਨੇ ਕਾਰਪੋਰੇਸ਼ਨ ਸਾਡੇ ਇਸ ਏਰੀਆ ਨਿਊ ਮਹਿੰਦਰਾ ਕਲੋਨੀ ਦਾ ਕੀਤਾ ਪਿਆ। ਤੁਸੀਂ ਦੇਖ ਸਕਦੇ ਹੋ ਕਿ ਪੂਰੇ ਸੜਕਾਂ ਇੱਧਰ ਅੱਗੇ ਤੋਂ ਪੂਰੀ ਸੜਕ ਤੇ ਸੀਵਰੇਜ ਦਾ ਪਾਣੀ ਹੈ, ਬਿਲਕੁਲ ਗੰਦਾ ਪਾਣੀ, ਮੁਸ਼ਕ ਮਾਰਦਾ।
ਨਾ ਬਣੇ ਦੇ ਲਾਈਟ ਚੱਲਦੀ, ਨਾ ਕਲੋਨੀ ਲਾਈਟ ਚੱਲਦੀ, ਅੱਜ ਨਹੀਂ ਚੱਲਦੀ, 2.5 ਸਾਲ ਤੋਂ ਸਾਰੀਆਂ ਲਾਈਟਾਂ ਬੰਦ ਨੇ ਉਰੇ। ਐਡਾ ਗੰਦ ਪਿਆ ਰਹੇ ਰੱਬ ਦਾ ਨੂੰ।
ਇੰਨਾ ਕੁ ਗੰਦ ਜਦੋਂ ਦੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ, ਪੂਰੇ ਪਟਿਆਲੇ ਸ਼ਹਿਰ 'ਚ ਗੰਦ
ਪਹਿਲੀ ਦਫੇ ਆਈ ਹੈ ਇਹ, ਪਹਿਲੀ ਦਫੇ ਗੰਦ ਪਾਤਾ ਹੈ। ਕਦੋਂ ਆਈ ਹੈ? ਪਹਿਲੀ ਦਫਾ ਆਈ ਹੈ, ਪਹਿਲੀ ਦਫੇ ਗੰਦ ਪਾਤਾ ਇਹਨਾਂ ਨੇ।
ਨਮਸਕਾਰ ਜੀ, ਮੈਂ ਸੰਦੀਪ ਮਲਹੋਤਰਾ, ਵਾਰਡ ਨੰਬਰ 35 ਤੋਂ। ਮੇਰੇ ਮਦਰ ਕੌਂਸਲਰ ਹੈ, ਪਹਿਲਾਂ ਮੈਂ ਕੌਂਸਲਰ ਸੀਗਾ। ਤੇ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਅਸੀਂ ਕਿੰਨੀ ਵਾਰ ਕਹਿ ਚੁੱਕੇ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਨੂੰ ਕਹਿ ਚੁੱਕੇ, ਆਮ ਆਦਮੀ ਪਾਰਟੀ ਦਾ ਸਾਰੇ ਹਰੇਕ ਤਰ੍ਹਾਂ ਦੇ, ਮਤਲਬ ਮੇਅਰ ਸਾਹਿਬ ਨੂੰ, ਹਰੇਕ ਤਰ੍ਹਾਂ ਨੂੰ ਬੇਨਤੀ ਕਰ ਚੁੱਕੇ ਹਾਂ। ਏਡਾ ਕੁ ਬੁਰਾ ਹਾਲ ਇਹਨਾਂ ਨੇ ਕਾਰਪੋਰੇਸ਼ਨ ਸਾਡੇ ਇਸ ਏਰੀਆ ਨਿਊ ਮਹਿੰਦਰਾ ਕਲੋਨੀ ਦਾ ਕੀਤਾ ਪਿਆ। ਤੁਸੀਂ ਦੇਖ ਸਕਦੇ ਹੋ ਕਿ ਪੂਰੇ ਸੜਕਾਂ ਇੱਧਰ ਅੱਗੇ ਤੋਂ ਪੂਰੀ ਸੜਕ ਤੇ ਸੀਵਰੇਜ ਦਾ ਪਾਣੀ ਹੈ, ਬਿਲਕੁਲ ਗੰਦਾ ਪਾਣੀ, ਮੁਸ਼ਕ ਮਾਰਦਾ, ਜਿਹੜਾ ਕਿੰਨੇ ਦਿਨਾਂ ਤੋਂ ਸੜਕਾਂ ਤੇ ਖੜਾ ਹੈ, ਘੱਟੋ ਘੱਟ 2 ਮਹੀਨੇ ਹੋਣ ਵਾਲੇ ਹੋ ਗਏ। ਅਸੀਂ ਪ੍ਰਸ਼ਾਸਨ ਨੂੰ ਕਿੰਨੀ ਵਾਰ ਬੇਨਤੀ ਕਰ ਚੁੱਕੇ ਹਾਂ, ਆਮ ਆਦਮੀ ਪਾਰਟੀ ਦੇ ਹਰੇਕ
ਲਾਈਟ ਦਾ ਪ੍ਰਬੰਧ ਨਹੀਂ ਆਇਆ, ਸਾਰੀਆਂ ਲਾਈਟਾਂ ਬੰਦ ਪਈਆਂ ਨੇ। ਨਾ ਬਣੇ ਦੇ ਲਾਈਟ ਚੱਲਦੀ, ਨਾ ਕਲੋਨੀ ਲਾਈਟ ਚੱਲਦੀ, ਅੱਜ ਨਹੀਂ ਚੱਲਦੀ, 2.5 ਸਾਲ ਤੋਂ ਸਾਰੀਆਂ ਲਾਈਟਾਂ ਬੰਦ ਨੇ ਉਰੇ। ਐਡਾ ਗੰਦ ਪਿਆ ਰਹੇ ਰੱਬ ਦਾ ਨੂੰ। ਬਹੁਤ ਜ਼ਿਆਦਾ ਬੁਰਾ ਹਾਲ ਹੈ ਮਹਾਰਾਜ। ਰੋਡ ਦੀ ਜਗ੍ਹਾ ਲੈਣ ਨੂੰ ਤਿਆਰ ਨਹੀਂ ਕੋਈ ਸਾਲਾ।
ਇੰਨਾ ਗੰਦ ਪਾ ਰੱਖਿਆ, ਲੋਕੀ ਆਪਣਾ ਘਰ ਛੱਡ ਕੇ ਜਾਣ ਨੂੰ ਮਜਬੂਰ ਹੋਏ ਪਏ ਆ। ਇੰਨਾ ਕੁ ਗੰਦ ਜਦੋਂ ਦੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ, ਪੂਰੇ ਪਟਿਆਲੇ ਸ਼ਹਿਰ 'ਚ ਗੰਦ
ਪਹਿਲੀ ਦਫੇ ਆਈ ਹੈ ਇਹ, ਪਹਿਲੀ ਦਫੇ ਗੰਦ ਪਾਤਾ ਹੈ। ਕਦੋਂ ਆਈ ਹੈ? ਪਹਿਲੀ ਦਫਾ ਆਈ ਹੈ, ਪਹਿਲੀ ਦਫੇ ਗੰਦ ਪਾਤਾ ਇਹਨਾਂ ਨੇ। ਨਕਾਤ ਸਰਕਾਰ, ਨਕਾਤ। ਕੋਈ ਸਾਡੀ ਨਿਊ ਮਹਿੰਦਰਾ ਕਲੋਨੀ ਦਾ ਕੋਈ ਵੀ ਐਮਸੀ ਜਾਂ ਕੋਈ ਵੀ ਇੱਥੇ ਦਾ ਅਹੁਦੇਦਾਰ ਆਮ ਆਦਮੀ ਪਾਰਟੀ ਦਾ ਸਾਨੂੰ ਦੱਸੇ ਵੀ ਕੋਈ ਵਰਕਰ ਹੈਗਾ ਜਿਹੜਾ ਇਸ ਮਹੱਲੇ ਦੀ ਕੋਈ ਸੁਣ ਸਕਦਾ ਹੈ, ਕੋਈ ਅੱਗੇ ਕਿਸੇ ਐਮਐਲਏ ਨੂੰ ਦੱਸ ਸਕਦਾ ਹੈ, ਮੇਅਰ ਸਾਹਿਬ ਨੂੰ ਕੋਈ ਦੱਸ ਸਕਦਾ ਹੈ। ਕੋਈ ਸੁਣਵਾਈ ਨਹੀਂ ਹੈ ਨਿਊ ਮਹਿੰਦਰਾ ਕਲੋਨੀ ਦੀ। ਗੰਦ ਪਿਆ ਹੋਇਆ।
ਜਦੋਂ ਦੀ ਇਹ ਸਰਕਾਰ ਆਈ ਹੈ ਆਮ ਆਦਮੀ ਪਾਰਟੀ ਦੀ, ਪੂਰਾ ਉਰੇ ਗੰਦ ਪਿਆ ਪਿਆ ਜੀ। ਕੋਈ ਸਾਡੇ ਏਰੀਆ ਦੇ ਵਿੱਚ ਆ ਕੇ ਵੜਦਾ ਨਹੀਂ, ਲਾਈਟਾਂ ਖਰਾਬ ਹੋਈਆਂ ਪਈਆਂ, ਠੀਕ ਹੈ, ਪਾਣੀ ਸਾਰੀ ਸੜਕਾਂ ਤੇ ਪਾਣੀ ਪਾਣੀ ਹੋਇਆ ਪਿਆ। ਅਸੀਂ ਤਾਂ ਬਸ ਇਹੀ ਬੇਨਤੀ ਕਰਦੇ ਹਾਂ, ਅਸੀਂ ਸਾਰੇ ਇਲਾਕਾ ਨਿਵਾਸੀ ਵੀ ਖੜੇ ਹਾਂ ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਇਹਦਾ ਕੋਈ ਨਾ ਕੋਈ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਧੰਨਵਾਦ।